ਸਤਿ ਸ਼੍ਰੀ ਅਕਾਲ ਸਾਰੇ ਮੇਰੇ ਕਿਸਾਨ ਵੀਰ ਭਰਾਵਾਂ ਨੂੰ। ਅੱਜ ਤੁਹਾਨੂੰ ਅਸੀਂ ਇੱਕ ਬਹੁਤ ਹੀ ਵਧੀਆ ਜਾਣਕਾਰੀ ਦੇਣ ਲੱਗੇ ਹਾਂ ਕਿ ਅਸੀਂ ਨਿਊ ਹੀਰਾ ਮਸ਼ੀਨ ਵਿੱਚ ਵਿਸ਼ਾਲ ਕੰਬਾਈਨ ਦਾ ਥ੍ਰੈਸ਼ਰ ਤੇ ਬਾਸਕਟ ਪਾਈ। ਇਸ ਬਾਸਕਟ ਦੇ ਲੜੀ ਛੱਡਣ ਦਾ ਇਹ ਕਾਰਨ ਆ ਕਿ ਇਸ ਥ੍ਰੈਸ਼ਰ ਦੀਆਂ ਜੋ ਆਹ ਵਾਲੀਆਂ ਕਿੱਲੀਆਂ ਹੁੰਦੀਆਂ ਸਾਈਡ ਵਾਲੀਆਂ, ਇਹ ਸਪੈਕ ਤੋਂ ਬਾਹਰ ਬਾਹਰ ਜਾਂਦੀਆਂ। ਇਸ ਕਰਕੇ ਇਸ ਵਿੱਚ ਇੱਧਰਲੀਆਂ ਚਾਰ ਕਿੱਲੀਆਂ ਤੇ ਇਸ ਸਾਈਡ ਦੀਆਂ ਚਾਰ ਕਿੱਲੀਆਂ ਤੁਹਾਡੇ ਸਾਹਮਣੇ, ਇਹ ਜਿਹੜੀਆਂ ਲੜੀ ਲਈ ਜਾਂਦੀਆਂ, ਨਾਲ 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 ਲਈ ਜਾਂਦੀਆਂ, ਇਸ ਕਰਕੇ ਲੜੀ 'ਚ ਦਾਣਾ ਆਉਂਦਾ ਹੀ ਰਹਿੰਦਾ। ਸੋ ਥ੍ਰੈਸ਼ਰ ਦਾ ਇਹੀ ਕਾਰਨ ਆ ਕਿ ਜੋ ਲੜੀ 'ਚ ਦਾਣਾ ਆਉਂਦਾ, ਸਪੈਸ਼ਲੀ ਵਿਸ਼ਾਲ ਕਈ ਕੰਬਾਈਨਾਂ ਵਾਲੇ ਜੋ ਥ੍ਰੈਸ਼ਰ ਦੀ ਇੱਕ ਇੱਕ ਸਪੈਕ ਆ, ਉਹ ਬਾਹਰੋਂ ਦੀ ਲੰਘਦੀ ਹੈ ਬਾਸਕਟ ਦੇ। ਜਿਹੜੀਆਂ ਸਪੈਕਾਂ ਬਾਸਕਟ ਦੇ ਵਿੱਚੋਂ ਸਪੈਕਾਂ 'ਚੋਂ ਸਪੈਕਾਂ ਲੰਘਣਗੀਆਂ, ਉਹ ਦਾਣਾ ਇੱਕ ਵੀ ਨਹੀਂ ਛੱਡੇਗੀ। ਇਸ ਕਰਕੇ ਸਾਰੇ ਮੇਰੇ ਕਿਸਾਨ ਵੀਰ ਭਰਾ ਜਿਨ੍ਹਾਂ ਨੇ ਕੰਬਾਈਨ ਹਾਰਵੈਸਟਰ ਰੱਖੀਆਂ ਹੋਈਆਂ, ਉਹਨਾਂ ਨੂੰ ਆਪਣੀਆਂ ਇਹ ਸਪੈਕਾਂ ਖੋਲ੍ਹ ਦੇਣੀਆਂ ਚਾਹੀਦੀਆਂ। ਇਸ ਸਾਈਡ ਜਾਂ ਤਾਂ ਇਸ ਸਾਈਡ ਨੂੰ ਪੱਤੀ ਲਗਾ ਲਓ ਕੋਈ, ਇਹ ਸਾਈਡ ਵੀ ਬੰਦ ਕਰੋ ਜੇ, ਜਾਂ ਚੰਦ ਲੰਬੇ ਆ ਫਿਰ ਕੋਈ ਜ਼ਰੂਰਤ ਨਹੀਂ। ਡਿੱਗੇ ਝੋਨੇ ਵਿੱਚ ਇਸ ਦੀਆਂ ਜੋ ਸਪੈਕਾਂ ਉਹ ਬਿਲਕੁਲ ਲਾਸਟ ਤੋਂ ਲੰਘਣੀਆਂ ਚਾਹੀਦੀਆਂ, ਅਖੀਰ ਤੋਂ। ਜੇ ਇੰਨੀਆਂ ਸਪੈਕਾਂ ਡਿੱਗੇ ਝੋਨੇ ਵਿੱਚ ਲੰਘਣ, ਫਿਰ ਚੋਕ ਹੋਣ ਦਾ ਡਰ ਬਿਲਕੁਲ ਖਤਮ ਹੋ ਜਾਂਦਾ। ਧੰਨਵਾਦ ਜੀ।